ਇਟੂ ਕੋਈ 18 5 ਉਹਨੇ 18 ਪਿਛਲੇ ਮਹੀਨੇ 18 ਤਰੀਕ ਦੀ ਸਾਡੀ ਹੋਈ ਸੀਗੀ ਪਹਿਲੀ ਵਾਰੀ ਜੀ ਦੂਜੀ ਵਾਰੀ ਗਈ ਹੈ ਤੇ ਰਾਤ ਮੈਨੂੰ ਫੋਨ ਆਇਆ ਮੇਰੇ ਕੋਲੋਂ ਦਾ ਵੀ ਦਾਦੀ ਬੇਟੀ ਜਿਹੜੀ ਨੇ ਮੂੰਹ ਤੇ ਜਗਾ ਰਹੇ ਤੇ ਮੈਂ ਮੈਂ ਡਿਊਟੀ ਸੀਗਾ ਪੀਸੀ ਆਫ ਦੇ ਹੋਰ ਸੀ ਜੀ ਬਣ ਤੇ ਮੇਰਾ ਬੇੜਾ ਗਿਆ ਜਦੋਂ ਮੇਰੀ ਬੇਟੀ ਮੋਲੇ ਨੇ ਵੀ ਉਸਦੀ ਨਹੀਂ ਸੀ ਜੀ ਨਹੀਂ ਹੁਣ ਨਹੀਂ ਉਹ ਆਏ ਨਹੀਂ ਗਈ ਆਏ ਵੀ ਨਹੀਂ ਕੋਈ ਕੋਈ ਨੂੰ ਜਿਹੜੇ ਲਈ ਜੀ ਲੱਗੇ ਹੈ ਉਹ ਹੁੰਦੇ ਜਗਾ ਰਹੇ ਸੀ ਮੇਰੀ ਬੇਟੀ ਦੇ ਨਾਲ ਹੀ ਤਾਂ ਹੈਗਾ ਕਿੱਥੇ ਵਿਆਹੀ ਸੀ ਤੁਸੀਂ ਉਹਨਾਂ ਨੂੰ ਕੁਮਾਰ ਕਿੱਥੇ ਵਿਆਹੀ ਕਿੱਥੇ ਸੀ ਜੀ ਨਾਲ ਵਾਲੀ ਮੰਡੀ ਹੈ ਜੀ ਰਾਣੀ ਮੇਰੀ ਬੇਟੀ ਐ ਮੇਰੇ ਬੇਟੇ ਨੂੰ ਘੇਰੀ ਸੀ ਜੀ ਇਹ ਨਹੀਂ ਕੀ ਕਹੇ ਸੀ ਮੈਂ ਤਾਂ ਉਹਨਾਂ ਨੂੰ ਸੰਗਤ ਕਿਨ ਕਿਹਾ ਐ ਨਹੀਂ ਵੀ ਗਰਭਾਜ ਜੀ ਹੂੰ ਹੂੰ ਕੀ ਮੇਰੇ ਬੇਟੇ ਨੇ ਕਿਹਾ ਸੀ ਜੀ ਕੀ ਕਿਹਾ ਸੀ ਉਹ ਦਾ ਜੀ ਮੰਕਰੇ ਸੀ ਕਿ ਕੀ ਮੰਗਵੇ ਕਿਸੇ ਦਾਜ ਦੇ ਵਿੱਚ ਜੀ ਕਾਰ ਦਾ ਕੰਢੀ ਸੀ ਮੇਰੀ ਕਿਉਂ ਨਾ ਚਿਰਵਾਜ ਨਾਲ ਵਧੀਆ ਕਰਦਾ ਅੱਛਾ ਉਹਨਾਂ ਨੂੰ ਕੜੀ ਤੋਂ ਕਰੀ ਸਜਾਈ ਦਿੱਤੀ ਜਾਵੇ ਮੇਰਾ ਨਾਮ ਚਰਨਜੀਤ ਜੀ ਕੁਛ ਹੋਰ ਤੁਹਾਡੀ ਸਿਸਟਰ ਦਾ ਕੀ ਨਾਮ ਹੈ ਮੇਰੇ ਸਿਸਟਰ ਦਾ ਨਾਮ ਸੀ ਰੀਤਾ ਸਿਰ ਕੱਲ ਕਰੀਬ 9:30 ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਠੀਕ ਹੈ ਤੇ ਤੁਹਾਡੀ ਕੁੜੀ ਦੇ ਮੂੰਹੋਂ ਚੱਗ ਨਿਕਲੇ ਜਾਂਦੇ ਸੋ ਪਾਪਾ ਮੇਰੇ ਪੰਜਾਬਪੁਰ ਚ ਜੋਬ ਕਰਦੇ ਸੀ ਟਿਵਾਨ ਚ ਤੇ ਉਹਨਾਂ ਦੀ ਨਾਈਟ ਸੀ ਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚੱਲਾ ਜਾ ਤੇ ਮੈਂ ਉੱਥੇ ਗਿਆ ਰਾਤ ਕਰੀਬ 11 ਵਜੇ ਮੈਂ ਉੱਥੇ ਪਹੁੰਚਾ ਤੇ ਉੱਥੇ ਪਹੁੰਚਣ ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹ ਚ ਅੱਗ ਨਿਕਲੇ ਜਾਂਦੇ ਐ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਐ ਮੈਂ ਜਾ ਕੇ ਜਦੋਂ ਚੈੱਕ ਕੀਤਾ ਤੇ ਮੇਰੀ ਭੈਣ ਉਹ ਦੇਹਾਂ ਨਹੀਂ ਸੀ ਉਹਦੇ ਅੰਦਰ ਖਤਮ ਹੋ ਚੁੱਕੀ ਸੀ ਸੋ ਮੈਂ ਇਹ ਕਹਿਣਾ ਚਾਹੁੰਗਾ ਵੀ ਮੇਰੀ ਭੈਣ ਦੀ ਸੱਸ ਨੇ ਤੇ ਉਹਦੇ ਘਰ ਵਾਲੇ ਨੇ ਤੇ ਉਹਦੀ ਨਨਾਨ ਨੇ ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਗਲ ਕੇ ਮਾਰਿਆ ਤੇ ਮੈਂ ਕਾਨੂੰਨ ਤੋਂ ਇਹ ਕਹਿਣਾ ਚਾਹੁੰਗਾ ਵੀ ਇਹਨਾਂ ਨੂੰ ਕੜੀ ਤੋਂ ਖੜੀ ਸਜ਼ਾ ਦਿੱਤੀ ਜਾਵੇ ਕਿਉਂਕਿ ਹਲੇ 18 ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ ਉਦੇ ਇੱਦਾਂ ਜੋ ਮਹਿੰਦੀ ਵੀ ਨਹੀਂ ਲੱਤੀ ਜੀ ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ਼ ਦਵਾਇਆ ਜਾਵੇ ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ ਕਰੀਬ 10 ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ ਤੇ ਉਹਨੇ ਉਦੋਂ ਕਿਹਾ ਸੀ ਮੈਨੂੰ ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ ਮੇਰੇ ਨਾਲ ਜਿਆਦਾ ਕਲੋਸ ਸੀ ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ ਮੈਨੂੰ ਦੋ ਤਿੰਨ ਵਾਰੀ ਮੈਨੂੰ ਦੱਸਿਆ ਪਰ ਅਸੀਂ ਸੋਚੇ ਬਿਚੈ ਨੂੰ ਕੋਈ ਗੱਲ ਨਹੀਂ ਨਹੀਂ ਕਰਨਗੇ ਨਹੀਂ ਕਰਨਗੇ ਪਰ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੋਹ ਦੇ ਕਾਰ ਤਾਰ ਦਿੱਤਾ ਗਿਆ ਤੋ ਇਹ ਚੀਜ਼ ਦਾ ਸਾਡੇ ਸਾਰੇ ਪਰਵਾਰ ਨੂੰ ਬਹੁਤ ਦੁੱਖ ਹੈ ਕਿਉਂਕਿ ਹਲੇ ਨਾ ਅੱਜ ਤੋਂ ਮਹਿੰਦੀ ਲੱਤੀ 18 ਦਿਨ ਵਿਆਹ ਨੂੰ ਹੋਏ ਸੀ ਸੋ ਮੈਂ ਇਹ ਕਹਿਣਾ ਚਾਹੁੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਰਿਆ ਨੂੰ ਕਿਹੜੀ ਤੋਂ ਕਿਹੜੀ ਸਜ਼ਾ ਦਿੱਤੀ ਜੀ ਨਾ ਮੈਂ ਏ ਅਸੀ ਸਰੇਸ਼ ਕੁਮਾਰ ਥਾਣਾ ਫਤਿਹਪੁਰ ਜੀ ਕਿਤਨੀ ਜੀ ਸੂਚਨਾ ਮਿਲੀ ਸਰ ਇਹ ਸਾਹ ਦੇਣਾ ਕਿ ਏ ਅਸੀ ਲਾਲਚੰਦ ਦਾ ਪੀਸੀਆ ਤੇ ਡੀਪੀਆ ਦਾ ਬਹੁਤ ਇਮਾਨਦਾਰ ਬੰਦਾ ਜੀ ਉਹਨੇ ਆਪ ਦੀ ਲੜਕੀ ਦੀ ਅੱਸਰ ਕਰੀ 18 19 ਸਾਲ 19 ਦਿਨ ਪਹਿਲਾਂ ਸ਼ਾਦੀ ਕੀਤੀ ਸੀ ਮੰਡੀ ਕਾਲਿਆਂ ਵਾਲੀ ਜਦ ਜਦ ਦੀ ਲੜਕੀ ਵਿਆਹ ਕੇ ਗਈ ਸੀ ਉਹ ਤਾਂ ਸਹੁਰਾ ਪਰਿਵਾਰੋਂ ਤੋਂ ਦਾਜ ਦੇ ਦੀ ਮੰਗ ਕਰਦਾ ਸੀ ਕਿ ਮੋਟਰਸਾਈਕਲ ਦੀ ਡਿਮਾਂਡ ਕਰਦਾ ਸੀਗਾ ਕਹਿੰਦਾ ਵੀ ਤੇਰਾ ਡੈਡੀ ਥਾਣੇਦਾਰਾ ਤੇ ਮੋਟਰਸਾਈਕਲ ਕਿਉਂ ਨਹੀਂ ਲੈ ਕੇ ਆਇਆ ਜੇ ਜਦੋਂ ਤੂੰ ਮੋਟਰਸਾਈਕਲ ਲੈ ਕੇ ਆਈਂ ਯੂਜ਼ ਕਰੋਗੀ ਉਹਦੀ ਉਹ ਸਬੰਧੀ ਲਾਲਚੰਦਰ ਨੇ ਕਾਫੀ ਸਮਝਾਇਆ ਸੁੰਦਰ ਜਰਾ ਦੇ ਪਰਿਵਾਰਕ ਮੈਂਬਰਾਂ ਨੇ ਜੀ ਫਿਰ ਲੜਕੀ ਨੂੰ ਭੇਜਦਾ ਸਹੁਰੇ ਘਰ ਦੋ ਦਿਨ ਹੋ ਗਏ ਤੇ ਗਈ ਨੂੰ ਜੀ ਉੱਥੇ ਉਹਨੂੰ ਉਹਦੋਂ ਪਰੇਸ਼ਾਨੀ ਦੀ ਆਈ ਦੇ ਬਰਦਰ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਜੀ ਜਿਵੇਂ ਪਹਿਲਾਂ ਪਾਈਪ ਜਿਸਲੀ 334304 ਵੀ ਲਾਉਂਦੇ ਸੀਗੇ ਜੀ ਉਹ ਮੂਦੇ ਦੇ ਅਧਾਰ ਤੇ 80 3 ਜਿੰਮਣ ਪੰਜ ਬੀ ਐਨ ਐਸ ਕਾਰਵਾਈ ਕੀਤੀ ਗਈ ਹੈ ਜੀ ਤਿੰਨ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਜੀ ਇੱਕ ਪਤੀ ਸੱਸ ਤਿੰਨ ਨਾਮ ਦੇ ਪਾਪ ਜਿਹੜਾ ਉਸ ਦਾ ਪਤੀ ਉਹਦਾ ਨਾਮ ਮਨੋਜ ਕੁਮਾਰ ਹੈ ਗਾਜੀ ਪੁੱਤਰ ਗੋਵਿੰਦ ਰਾਮ ਵਾਲੀ ਸੱਸ ਸ਼ਰਦਾ ਰਾਣੀ ਪਤਨੀ ਕੋ ਗੋਵਿੰਦ ਰਾਮ ਤੇ ਨਾਨਾ ਸੀਮਾ ਰਾਣੀ ਪਤਨੀ ਸ